ਦੋਸਤੋ, ਅੱਜ ਦਾ ਸਾਡਾ ਟੌਪਿਕ ਹੈ ਜਦੋਂ ਕੋਈ ਤੁਹਾਡੀ ਕਦਰ ਨਾ ਕਰੇ। ਜ਼ਿੰਦਗੀ ਵਿੱਚ ਸਭ ਤੋਂ ਵੱਡਾ ਦਰਦ ਉਦੋਂ ਹੁੰਦਾ ਹੈ ਜਦੋਂ ਤੁਸੀਂ ਕਿਸੇ ਨਾਲ ਸੱਚਾ ਰਿਸ਼ਤਾ ਨਿਭਾਉਂਦੇ ਹੋ, ਕਿਸੇ ਨੂੰ ਦਿਲ ਤੋਂ ਚਾਹੁੰਦੇ ਹੋ ਅਤੇ ਆਪਣੀ ਪੂਰੀ ਕੋਸ਼ਿਸ਼ ਲਗਾ ਦਿੰਦੇ ਹੋ, ਪਰ ਬਦਲੇ ਵਿੱਚ ਉਹ ਤੁਹਾਨੂੰ ਨਜ਼ਰਅੰਦਾਜ਼ ਕਰ ਦਿੰਦਾ ਹੈ। ਜਦੋਂ ਤੁਹਾਡੀ ਮੌਜੂਦਗੀ ਨੂੰ ਲੋਕ ਮਹਿਸੂਸ ਹੀ ਨਹੀਂ ਕਰਦੇ, ਜਦੋਂ ਤੁਹਾਡੀ ਮਿਹਨਤ, ਤੁਹਾਡੀ ਅੱਛਾਈ, ਤੁਹਾਡੀਆਂ ਭਾਵਨਾਵਾਂ ਸਭ ਕੁਝ ਅਣਦੇਖਾ ਕਰ ਦਿੱਤੀਆਂ ਜਾਂਦੀਆਂ ਹਨ। ਇਹ ਉਹ ਪਲ ਹੁੰਦਾ ਹੈ ਜਦੋਂ ਇਨਸਾਨ ਅੰਦਰ ਤੋਂ ਟੁੱਟਣ ਲੱਗ ਜਾਂਦਾ ਹੈ। ਉਹ ਖੁਦ ਨਾਲ ਸਵਾਲ ਕਰਨ ਲੱਗ ਜਾਂਦਾ ਹੈ ਕਿ ਮੈਂ ਇਸ ਦੇ ਕਾਬਿਲ ਵੀ ਨਹੀਂ ਹਾਂ, ਕਿ ਮੇਰੀ ਕੋਈ ਕੀਮਤ ਨਹੀਂ ਹੈ। ਪਰ ਅੱਜ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਉਸ ਟਾਈਮ ਤੁਹਾਨੂੰ ਰੁਕਣਾ ਨਹੀਂ ਹੈ ਅਤੇ ਨਾ ਹੀ ਹਾਰ ਮੰਨਣੀ ਹੈ। ਅਗਰ ਕੋਈ ਤੁਹਾਡੀ ਕਦਰ ਨਹੀਂ ਕਰਦਾ, ਇਸ ਦਾ ਮਤਲਬ ਇਹ ਨਹੀਂ ਕਿ ਤੁਹਾਡੀ ਕੋਈ ਕੀਮਤ ਨਹੀਂ। ਤੁਹਾਡੀ ਅਸਲੀ ਕੀਮਤ ਤੁਹਾਡੇ ਅੰਦਰ ਹੈ ਅਤੇ ਉਸ ਨੂੰ ਪਹਿਚਾਨਣਾ ਅਤੇ ਦੁਨੀਆ ਨੂੰ ਦਿਖਾਣਾ, ਇਹ ਹੀ ਤੁਹਾਡੀ ਅਸਲੀ ਯਾਤਰਾ ਹੈ। ਸੋਚੋ, ਇੱਕ ਬੱਚਾ ਘਰ ਵਿੱਚ ਛੋਟਾ ਹੁੰਦਾ ਹੈ ਤਾਂ ਉਹ ਕਿੰਨੀ ਮਾਸੂਮੀਅਤ ਨਾਲ ਸਾਰਿਆਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਜੇ ਮਾਤਾ-ਪਿਤਾ ਉਸ ਦੀ ਤੁਲਨਾ ਗੁਆਂਢੀਆਂ ਦੇ ਮੁੰਡੇ ਨਾਲ ਕਰਨ ਕਿ ਉਹ ਤੇਰੇ ਤੋਂ ਜ਼ਿਆਦਾ ਚੰਗਾ ਹੈ, ਤਾਂ ਉਸ ਬੱਚੇ ਦੇ ਦਿਲ ਵਿੱਚ ਕੀ ਗੁਜ਼ਰੇਗੀ? ਇਹ ਹੀ ਕਹਾਣੀ ਸਾਡੇ ਸਾਰਿਆਂ ਦੀ ਹੈ। ਕਦੇ ਪਰਿਵਾਰ, ਕਦੇ ਦੋਸਤ, ਕਦੇ ਰਿਸ਼ਤੇਦਾਰ ਅਤੇ ਕਦੇ ਦਫ਼ਤਰ ਦੇ ਲੋਕ, ਹਰ ਜਗ੍ਹਾ ਕੋਈ ਨਾ ਕੋਈ ਸਾਡੀ ਕੀਮਤ ਘੱਟ ਆਂਕਣ ਦੀ ਕੋਸ਼ਿਸ਼ ਕਰਦਾ ਹੈ। ਕਦੇ ਤੁਹਾਡੀ ਮਿਹਨਤ ਨੂੰ ਛੋਟਾ ਕਿਹਾ ਜਾਂਦਾ ਹੈ, ਕਦੇ ਤੁਹਾਡੇ ਸੁਪਨਿਆਂ ਤੇ ਹੱਸਿਆ ਜਾਂਦਾ ਹੈ, ਕਦੇ ਤੁਹਾਡੇ ਜਜ਼ਬਾਤਾਂ ਨੂੰ ਹਲਕਾ ਸਮਝ ਲਿਆ ਜਾਂਦਾ ਹੈ। ਅਤੇ ਸੱਚ ਕਹਾਂ ਤਾਂ ਸਭ ਤੋਂ ਵੱਡਾ ਦਰਦ ਉਦੋਂ ਹੁੰਦਾ ਹੈ ਜਦੋਂ ਤੁਹਾਡੇ ਆਪਣੇ ਹੀ ਲੋਕ, ਜਿਨ੍ਹਾਂ ਤੋਂ ਤੁਹਾਨੂੰ ਉਮੀਦਾਂ ਕੀਤੀਆਂ ਸੀ ਕਿ ਉਹ ਤੁਹਾਡਾ ਸਾਥ ਦੇਣਗੇ, ਉਹ ਹੀ ਤੁਹਾਡੀ ਕਦਰ ਨਹੀਂ ਕਰਦੇ। ਹੁਣ ਸਵਾਲ ਇਹ ਹੈ ਕਿ ਲੋਕ ਇੱਦਾਂ ਕਿਉਂ ਕਰਦੇ ਹਨ? ਕਿਉਂ ਉਹ ਸਾਡੀ ਕੀਮਤ ਨਹੀਂ ਸਮਝਦੇ? ਕੀ ਕੀ ਇਹ ਉਹਨਾਂ ਦੀ ਆਦਤ ਹੁੰਦੀ ਹੈ? ਜਦੋਂ ਤੁਸੀਂ ਹਰ ਟਾਈਮ ਕਿਸੇ ਲਈ ਉਪਲਬਧ ਰਹਿੰਦੇ ਹੋ ਤਾਂ ਹੌਲੀ-ਹੌਲੀ ਉਹ ਤੁਹਾਨੂੰ ਹਲਕੇ ਵਿੱਚ ਲੈਣਾ ਸ਼ੁਰੂ ਕਰ ਦਿੰਦੇ ਹਨ। ਜਾਂ ਤਾਂ ਇਸ ਵਿੱਚ ਉਹਨਾਂ ਦਾ ਕੋਈ ਸਵਾਰਥ ਹੁੰਦਾ ਹੈ। ਜੇ ਉਹਨਾਂ ਨੂੰ ਤੁਹਾਡੇ ਤੋਂ ਕੋਈ ਫਾਇਦਾ ਹੋਵੇਗਾ ਤਾਂ ਹੀ ਉਹ ਤੁਹਾਨੂੰ ਕੋਈ ਅਹਿਮੀਅਤ ਦੇਣਗੇ, ਅਤੇ ਕਦੇ ਉਹਨਾਂ ਦੀ ਨੈਗੇਟਿਵ ਸੋਚ ਉਹਨਾਂ ਨੂੰ ਰੋਕਦੀ ਹੈ, ਜਿਸ ਕਾਰਨ ਉਹ ਤੁਹਾਡੀ ਸੱਚਾਈ ਵੇਖ ਹੀ ਨਹੀਂ ਸਕਦੇ। ਤਾਂ ਇੱਥੇ ਅਸਲੀ ਸਵਾਲ ਇਹ ਹੈ ਕਿ ਸਾਨੂੰ ਕਰਨਾ ਕੀ ਚਾਹੀਦਾ ਹੈ? ਸਭ ਤੋਂ ਪਹਿਲਾ ਕਦਮ ਇਹ ਹੈ ਕਿ ਖੁਦ ਨੂੰ ਸਵੀਕਾਰ ਕਰੋ। ਦੁਨੀਆ ਚਾਹੇ ਤੁਹਾਨੂੰ ਸਮਝੇ ਜਾਂ ਨਾ ਸਮਝੇ, ਤੁਹਾਨੂੰ ਖੁਦ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਆਪਣੀ ਸੋਚ, ਆਪਣੀ ਮਿਹਨਤ ਅਤੇ ਆਪਣੀਆਂ ਅੱਛਾਈਆਂ ਤੇ ਗਰਵ ਕਰਨਾ ਸਿੱਖੋ। ਅਗਲਾ ਕਦਮ ਹੈ ਸੀਮਾ ਤੈਅ ਕਰਨਾ। ਜਦੋਂ ਕੋਈ ਤੁਹਾਨੂੰ ਬਾਰ-ਬਾਰ ਨਜ਼ਰਅੰਦਾਜ਼ ਕਰਦਾ ਹੈ, ਤੁਹਾਨੂੰ ਚੋਟ ਪਹੁੰਚਾਉਂਦਾ ਹੈ, ਤਾਂ ਉਹਨਾਂ ਤੋਂ ਦੂਰੀ ਬਣਾਉਣਾ ਸਿੱਖੋ। ਤੁਸੀਂ ਕਿਸੇ ਲਈ ਖਿਡੌਣਾ ਨਹੀਂ ਹੋ ਕਿ ਜਦੋਂ ਚਾਹਿਆ ਇਸਤੇਮਾਲ ਕੀਤਾ ਅਤੇ ਜਦੋਂ ਚਾਹਿਆ ਗੇਰ ਦਿੱਤਾ। ਅਤੇ ਤੀਸਰਾ ਕਦਮ ਹੈ ਖੁਦ ਤੇ ਨਿਵੇਸ਼ ਕਰੋ। ਦੂਜਿਆਂ ਦੀ ਪਰਵਾਹ ਕਰਨਾ ਛੱਡੋ, ਆਪਣੀ ਗਰੋਥ ਤੇ ਧਿਆਨ ਦੇਵੋ। ਪੜ੍ਹਾਈ, ਫਿਟਨੈਸ, ਸਕਿੱਲ, ਧਾਰਮਿਕਤਾ, ਜੋ ਵੀ ਚੀਜ਼ ਤੁਹਾਨੂੰ ਮਜ਼ਬੂਤ ਬਣਾਉਂਦੀ ਹੈ, ਉਸ ਤੇ ਟਾਈਮ ਲਗਾਓ। ਚੌਥਾ ਕਦਮ ਹੈ ਕਿ ਖੁਦ ਨੂੰ ਸਾਬਿਤ ਕਰੋ, ਬਲਕਿ ਆਪਣੇ ਕੰਮ ਨਾਲ ਦਿਖਾਓ। ਦੁਨੀਆ ਨੂੰ ਚੀਖ ਕੇ ਨਾ ਦੱਸੋ ਕਿ ਤੁਸੀਂ ਕਿੰਨੇ ਕਾਬਿਲ ਹੋ। ਬਸ ਚੁੱਪਚਾਪ ਮਿਹਨਤ ਕਰੋ ਤੇ ਇੱਕ ਦਿਨ ਤੁਹਾਡੀ ਉਪਲਬਧੀਆਂ ਖੁਦ ਤੁਹਾਡੇ ਲਈ ਬੋਲਣਗੀਆਂ। ਅਗਰ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗੀਆਂ ਹੋਣ ਤਾਂ ਵੀਡੀਓ ਨੂੰ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।